ਹੋਰ ਸਾਰੇ ਕਿਵੇਂ ਹੋ ਜੀ? ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ ਚੈਨਲ ਤੇ। ਇਸ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਲਾਈਕ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ, ਕਿਉਂਕਿ ਤੁਸੀਂ ਆਪਣੇ ਚੈਨਲ ਨੂੰ ਵੀਡੀਓ ਜ਼ਰੂਰ ਦੇਖਦੇ ਹੋ ਪਰ ਨਾ ਤਾਂ ਸਬਸਕ੍ਰਾਈਬ ਕਰਦੇ ਹੋ ਨਾ ਲਾਈਕ ਕਰਦੇ ਹੋ। ਸੋ ਪਹਿਲਾਂ ਆਪਣੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਅੱਜ ਆਪਾਂ ਤੁਹਾਨੂੰ ਦੱਸਾਂਗੇ ਬਣਾਉਣੇ ਗੋਭੀ ਵਾਲੇ
ਗੋਭੀ ਪਕੌੜਾ। ਤਾਂ ਵੈਸੇ ਆਪਾਂ ਤੁਹਾਡੇ ਨੂੰ ਬਹੁਤ ਵਾਰੀ ਦੱਸ ਚੁੱਕੇ ਹਾਂ, ਪਰ ਇਹ ਸਿੰਪਲ ਜਿਹੇ ਤਰੀਕੇ ਨਾਲ ਬਣਾਵਾਂਗੇ, ਬਟ ਬਹੁਤ ਟੇਸਟੀ ਬਣਨਗੇ। ਆਹ ਦੇਖੋ ਜੀ, ਆਹ ਬੇਸਣ ਜਿਹੜਾ ਆਪਾਂ ਘੋਲੇ ਦੇ ਵਿੱਚ ਹਰੀ ਲਸਣ ਤੇ ਹਰਾ ਮਤਲਬ ਧਨੀਆ ਕੱਟ ਕੇ ਪਾਇਆ, ਨਮਕ ਮਿਰਚ ਪਾਇਆ ਤੇ ਹੋਰ ਇਹਦੇ ਵਿੱਚ ਕੁਛ ਨਹੀਂ ਜੀ।
ਤੇ ਅਦਰਕ ਦਾ ਅਦਰਕ ਮੇਰੇ ਹੁਣ ਘੋਲ ਕੇ ਪਾਇਆ ਨਾ।
ਜੀਰਾ ਪਾਇਆ ਜਿਹੜੇ। ਹਾਂ,
ਅਦਰਕ ਕਿਹੜਾ, ਅਦਰਕ ਨੂੰ ਪੇਸਟ ਬਣਾ ਕੇ ਘੋਲ ਕੇ ਵਿੱਚ ਪਾਇਆ ਕਿ ਉਹਦੇ ਨਾਲ ਸਵਾਦ ਜਿਹਾ ਡਿਫਰੈਂਟ ਆਉਂਦਾ ਥੋੜ੍ਹਾ ਜਿਹਾ।
ਅਦਰਕ ਤੇ ਲਸਣ ਤੇ ਬਸ ਆਹੀ ਚੀਜ਼ਾਂ ਪਾਈਆਂ ਸਿੰਪਲ ਜੀ।
ਹੂੰ।
ਘੋਲ ਆ ਨਾ ਜਿਹੜਾ ਤੁਸੀਂ ਇਹ ਥੋੜ੍ਹਾ ਜਿਹਾ ਪਤਲਾ ਰੱਖਣਾ ਵੀ ਜੇ ਤੁਸੀਂ ਇਹਨੂੰ ਜ਼ਿਆਦਾ ਗਾੜਾ ਬਣਾਓਗੇ
ਫਿਰ ਐਂ ਸਮਝ ਲਓ ਕਿ ਜਿਹੜਾ ਆਪਾਂ ਜ਼ਿਆਦਾ ਆਪਾਂ ਗਾੜਾ
ਉਹ ਮਸਾਲਾ ਜਿਹਾ ਅੱਡ ਹੋ ਜਾਂਦਾ।
ਪਰ ਉਹ ਕਰਨ ਲੱਗੇ ਇਕੱਲਾ ਮਸਾਲਾ ਜੀ ਲੱਗਿਆ ਰਹਿ ਜਾਂਦਾ, ਫਿਰ ਸਵਾਦ ਜਿਹਾ ਨਹੀਂ ਆਉਂਦਾ। ਹੁਣ ਇਹ 'ਚ ਇਕੱਲਾ ਆਪਣਾ ਜਿਹੜਾ ਵੈਜ ਉਹਦਾ ਸਵਾਦ ਰਹੂਗਾ ਪਕੌੜਿਆਂ 'ਚ।
ਨਮਕ, ਮਿਰਚ, ਹਰਾ ਧਨੀਆ, ਅਦਰਕ ਦਾ ਪੇਸਟ, ਲਸਣ ਦਾ ਪੇਸਟ, ਬਸ ਆਹ ਚੀਜ਼ਾਂ ਪਾਈਆਂ ਜੀ। ਥੋੜ੍ਹੀ ਜਿਹੀ ਜਮੈਣ ਪਾ ਲਈ।
ਤੇ ਆਪਣਾ ਤੇਲ ਹੋਈ ਜਾਂਦਾ ਗਰਮ ਜੀ।
ਆਹ ਦੇਖੋ ਜੀ, ਹੁਣ ਆਪਾਂ ਇਹਦੇ ਵਿੱਚ ਕੁਛ ਪੀਸ ਸਿੱਟਾਂਗੇ। ਬਾਹਲੇ ਇਕੱਠੇ ਪੀਸ ਨਾ ਪਾਇਓ, ਫਿਰ ਪਕੌੜੇ ਜੁੜ ਜੇ ਜਾਂਦੇ ਆ, ਜਾਣੀ ਕਿ ਕੜਾਹੀ 'ਚ ਜੁੜ ਜਾਂਦੇ ਆ, ਇੱਥੇ ਨਹੀਂ ਜੁੜਦੇ।
ਬਸ ਆਹ ਦੇਖੋ ਮਲੀਆਂ ਮੀਟ ਜਿਹਾ ਕਰਨਾ, ਬਸ ਥੋੜ੍ਹਾ ਥੋੜ੍ਹਾ ਆਪਾਂ ਚੜਾਵਾਂਗੇ।
ਜੇ ਤੁਸੀਂ ਜ਼ਿਆਦਾ ਪਕੌੜੇ ਕ੍ਰਿਸਪੀ ਬਣਾਉਣੇ ਆ ਤਾਂ ਤੁਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਅਰਾਰੋਟ ਦਾ ਆਟਾ ਤੇ ਥੋੜ੍ਹਾ ਜਿਹਾ ਮਿੱਠਾ ਸੋਡਾ ਜ਼ਰੂਰ ਪਾਇਓ। ਤੇ ਬਾਕੀ ਇਹਨੂੰ ਆਪਾਂ ਡਬਲ ਫਰਾਈ ਕਰਾਂਗੇ ਜੀ।
ਵੈਸੇ ਤਾਂ ਚੀਜ਼ ਦੀ ਲੋੜ ਨਹੀਂ, ਸਿੰਪਲ ਬਣਾਓ।
ਤੇ ਜੇ ਤੁਸੀਂ ਮਤਲਬ ਪੂਰਾ ਚਟਪਟਾ ਖਾਂਦੇ ਹੋ ਤਾਂ ਜਿਹੜੇ ਗੋਭੀ ਦੇ ਫੁੱਲ ਆ ਇਹਨਾਂ ਨੂੰ ਇਹ ਧੋ ਕੇ ਸੁਕਾਏ ਹੋਏ ਆ, ਤਾਂ ਤੁਸੀਂ ਇਹਨਾਂ ਦੇ ਵਿੱਚ ਨਾ ਨਮਕ ਮਿਰਚ ਹਲਕਾ ਜਿਹਾ ਭੁੱਕ ਕੇ ਇਹਨਾਂ ਨੂੰ ਐ ਐ ਐ ਐ ਵੀ ਕਿਸੇ ਭਾਂਡੇ 'ਚ ਕਰ ਲਿਓ, ਜ਼ਿਆਦਾ ਕ੍ਰਿਸਪੀ ਬਣਨਗੇ ਜੀ। ਤੇ ਆਪਾਂ ਹੁਣ ਹਾਂ, ਹੁਣ ਆਪਾਂ ਕਰਦੇ ਹਾਂ ਜੀ ਵੀਡੀਓ ਗੋਭੀ ਪਕੌੜਾ ਦੀ।
ਕਰੰਚੀ ਮਤਲਬ ਨਮਕੀਨੀ ਜੇ।
ਸਿੰਪਲ ਤਰੀਕਾ, ਸਿੰਪਲ ਤਰੀਕੇ ਨਾਲ ਬਣਾਵਾਂਗੇ, ਨਾ ਤਾਂ ਤੁਹਾਡਾ ਇਹਦੇ ਨਾਲ ਪੇਟ ਜਿਹਾ ਹੈਵੀ ਹੋਵੇ, ਨਾ ਭਾਰਾ ਜਾਂ ਨਾ ਤੇਜ਼ਾਬ ਬਣੇ। ਕਿਉਂਕਿ ਇਹ 'ਚ ਜਮੈਣ, ਜੀਰਾ ਤੇ ਸਾਬਤ ਧਨੀਆ ਪਾਇਆ ਹੋਇਆ ਤੇ ਕਾਲਾ ਨਮਕ, ਉਹਦੇ ਨਾਲ ਜਿਹੜਾ ਆਪਣਾ ਹਾਜ਼ਮਾ ਉਹ ਸੈੱਟ ਰਹਿੰਦਾ। ਤੇ ਮਾੜਾ ਜਿਹਾ ਤੇਲ ਗਰਮ ਹੋ ਜਾਣ ਤੇ ਤੇਲ ਆਪਾਂ ਹਮੇਸ਼ਾ ਸਰੋਂ ਦਾ ਵਰਤਦੇ ਹਾਂ ਜੀ। ਆਪਾਂ ਕਦੇ ਵੀ ਉਹ ਮੇਰੇ ਦੀ ਕਾਹਤੋਂ ਵੀਡੀਓ ਕਢਾਈ ਬੈਠਾ ਹੈ, ਨਾਲੇ ਪਾਠ ਬੰਦ ਕਰੇ। ਆਹ ਦੇਖੋ ਜੀ, ਸਰੋਂ ਦਾ ਤੇਲ ਹੈ ਇਹਦੇ 'ਚ। ਆਪਾਂ ਕਦੇ ਵੀ ਨਾ ਤਾਂ ਰਿਫਾਇੰਡ ਯੂਜ਼ ਕਰਦੇ ਹਾਂ ਨਾ ਡਾਲਡਾ, ਸਰੋਂ ਦਾ ਤੇਲ ਤੇ ਦੇਸੀ ਘਿਓ ਯੂਜ਼ ਕਰਦੇ ਹਾਂ। ਤੇ ਤੁਸੀਂ ਪਕੌੜੇ ਖਾ ਕੇ ਦੇਖਿਓ, ਉਂਗਲਾਂ ਚੱਟਦੇ ਰਹਿ ਦੋਗੇ, ਇਹੋ ਜਿਹਾ ਬਣਾਵਾਂਗੇ ਅਸੀਂ ਪਕੌੜਾ।
ਵਿੱਚ ਕਸਟਮਰ ਕਹਿੰਦੇ ਉਹਨੂੰ ਕਿ ਸਰੋਂ ਤੇਲ ਦਾ ਟੇਸਟ ਆਉਂਦਾ, ਪਹਿਲਾਂ ਪੂਰਾ ਗਰਮ ਕਰੋ, ਜਿੰਨਾ ਕਿ ਕੱਢਦਾ ਨਹੀਂ ਉਹਨਾਂ ਟਾਈਮ ਕੋਈ ਚੀਜ਼ ਨਾ ਪਾਓ। ਜਦੋਂ ਕੱਢ ਗਿਆ ਨਾ ਤੇਲ, ਫਿਰ ਕੋਈ ਫਲੇਵਰ ਨਹੀਂ ਆਉਂਦਾ ਇਹ 'ਚੋਂ।
ਹਾਂ, ਜਿਹੜਾ ਸਰੋਂ ਦਾ ਤੇਲ ਹੈ ਜੀ, ਇਹਨੂੰ ਪੂਰਾ ਫੁੱਲ ਗਰਮ ਕਰਨਾ ਜ਼ਰੂਰੀ ਹੈ। ਜਦੋਂ ਉਹਦੇ 'ਚ ਥੋੜ੍ਹੀਆਂ ਜਿਹੀਆਂ ਭਾਫਾਂ ਨਿਕਲਣ ਲੱਗ ਜਾਣ, ਉਦੋਂ ਕੱਢ ਜਾਂਦਾ। ਫਿਰ ਇਹਦੀ ਜਿਹੜੀ ਸਰੋਂ ਦੀ ਸਮੈਲ ਜਿਹੀ ਹੁੰਦੀ ਨਹੀਂ ਹੁੰਦੀ, ਘਰ ਸਾਨੂੰ ਤਾਂ ਸਵਾਦ ਲੱਗਦਾ।
ਕੱਚਾ ਪਣ ਜਿਹਾ ਵੀ ਨਹੀਂ ਆਉਂਦਾ ਫਿਰ ਸਰੋਂ ਦਾ।
ਹਾਂ, ਅਸੀਂ ਤਾਂ ਖਾਣ ਲੱਗੇ ਸਾਨੂੰ ਤਾਂ ਸਵਾਦ ਆਉਂਦਾ। ਹਜੇ ਤੇਲ ਹੋਇਆ ਨਹੀਂ ਹੈ ਨਾ,
ਮਾੜਾ ਕਰਕੇ ਦੇਖ ਲਾ।
ਘੱਟ ਹੈ।
ਸੇਕ ਵਧਾਵਾਂ ਫਿਰ ਮੈਂ?
ਹਾਂ, ਸੇਕ ਵਧਾ ਦੇ।
ਲਓ ਜੀ, ਆਪਣਾ ਤੇਲ ਹੋ ਚੁੱਕਿਆ ਪੂਰਾ ਗਰਮ ਆ, ਦੇਖੋ। ਜੇ ਤੁਹਾਨੂੰ ਆਵਾਜ਼ ਆਉਂਦੀ ਹਲਕੀ ਹਲਕੀ ਕੜਕੜ ਦੀ ਆਵਾਜ਼ ਆਉਂਦੀ ਆ।
ਆਪਾਂ ਇਹਦੇ ਵਿੱਚ ਆਪਾਂ ਇਹਦੇ 'ਚ ਥੋੜ੍ਹਾ ਜਿਹਾ ਬੇਸਨ ਸੁੱਟ ਕੇ ਦੇਖਿਆ ਸੀ, ਪੱਕ ਚੁੱਕਿਆ ਤੇ
ਜਦੋਂ ਬੇਸਨ ਤਾਹਾਂ ਮਰੇ ਚਲੋ, ਜੇ ਡੁੱਬਦਾ ਗਾ ਤਾਂ ਕੱਚਾ ਗਾ, ਜੇ ਤਾਹਾਂ ਆਉਣ ਲੱਗ ਗਿਆ, ਡਿੱਗਣ ਸਾਰ ਤਾਹਾਂ ਆ ਗਿਆ ਬੇਸਨ ਤਾਂ ਪੱਕ ਤੇਲ ਕੱਢ ਚੁੱਕਿਆ ਪੂਰਾ।
ਤੇਲ ਆਪਣਾ ਕੜ੍ਹ ਚੁੱਕਿਆ ਤੇ ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਗੋਭੀ ਪਕੌੜਾ।
ਆਹ ਦੇਖੋ, ਮੱਠਾ ਮੱਠਾ ਰੜੂਗਾ ਇਹ।
ਨਾ ਤਾਂ ਜ਼ਿਆਦਾ ਸੇਕ ਹੋਵੇ ਜੀ ਅੱਗ ਦਾ, ਨਾ ਹੀ ਘੱਟ ਹੋਵੇ, ਫਿਰ ਪਕੌੜੇ ਆ ਨਾ ਜਿਹੜੇ ਇੱਕ ਲੰਬਰ ਬਣਦੇ ਆ। ਲੰਬਰ ਹੁੰਦਾ ਕਿ ਨੰਬਰ ਹੋਈ?
ਕੁਛ ਮਰਜ਼ੀ ਗਾ ਲਓ।
ਆ ਲਓ ਭਾਈ, ਆਪਾਂ ਇਹਨਾਂ ਨੂੰ ਡਬਲ ਫਰਾਈ ਕਰਾਂਗੇ, ਅੱਧੇ ਫਰਾਈ ਕਰਕੇ ਆਪਾਂ ਇਹਨਾਂ ਨੂੰ ਕੱਢ ਲਵਾਂਗੇ।
ਆਪਾਂ ਲੈਗ ਪੀਸ ਨਹੀਂ, ਆਪਾਂ ਗੋਭੀ ਪੀਸ ਧਰਿਆ।
ਤੂੰ ਚੁੱਪ ਜਾ ਕਰ ਜਾ ਵੀ, ਤੇਰਾ ਅਲੱਗ ਅਲੱਗ ਪੀਸ ਜਿਹਾ ਵਾਲਾ ਹੀ ਕਰਦਾ ਰਹਿਣਾ ਤੂੰ।
ਨਾ ਨਾ,
ਇਹ ਤੇਰੇ ਕੁੱਟ ਪੈਂਦੀ ਨੂੰ ਦਿਨ ਚੜ ਜੇ। ਆ ਲਓ ਜੀ, ਇਹਦੇ 'ਚ ਆਪਾਂ ਨੂੰ ਨਾ ਲੱਗਿਆ ਵੀ ਆਪਾਂ ਹੋਰ ਵੀ ਪਾ ਸਕਦੇ ਹਾਂ। ਇਹ ਦੇਖੀਏ।
ਪਰ ਆਪਾਂ ਕੱਲਾ ਕੱਲਾ ਪੀਸ ਤਾਂ ਪਾਇਆ ਕਿ ਜਿਹੜਾ ਇੱਕ ਪੀਸ ਜਿਹੜਾ ਦੂਜਾ ਉਹ ਰੜ ਗਿਆ, ਰੜਨ ਦੇ ਨਾਲ ਨਾ ਫਿਰ ਇਕੱਠੇ ਚਿਪਦੇ ਨਹੀਂ।
ਯੈਸ, ਜੇ ਆਪਾਂ ਇਕੱਠੇ ਪਾ ਦਾਂਗੇ ਨਾ ਚਿਪ ਜੇ ਜਾਂਦੇ ਆ। ਵਿਆਹਾਂ ਸ਼ਾਦੀਆਂ 'ਚ ਗੱਲ ਹੋਰ ਹੁੰਦੀ ਹੈ, ਘਰੇ ਹੋਰ ਹੁੰਦੀ ਹੈ।
ਆਹ ਲਓ ਜੀ, ਆਪਣੇ ਲਾਸਟ ਜਿਹੜਾ ਕੱਚੇ ਆਪਾਂ ਨੂੰ ਕਹਿੰਦੇ ਕੱਢਿਆਂਗੇ, ਉਹ ਆਪਣੇ ਤਿਆਰ ਹੋ ਚੁੱਕਿਆ।
ਆ ਸੇ ਆ ਭਾਈ,
ਆਪਣੇ ਪਏ ਆ, ਹੁਣ ਮੈਂ ਕੱਟੂੰਗਾ ਅੱਧੇ ਅੱਧੇ।
ਇਹਨਾਂ ਨੂੰ ਕੱਟ ਕੇ ਦੁਬਾਰੇ ਡਬਲ ਫਰਾਈ ਕਰਾਂਗੇ, ਹਜੇ ਅੱਧੇ ਕੱਚੇ ਆ।
ਇਹ ਡਬਲ ਫਰਾਈ ਕਰਨ ਦਾ ਰੀਜਨ ਇਹ ਆ ਕਿ ਦੂਰ ਨਾ ਇਹ ਕਰੰਚੀ ਹੋ ਜਾਣਗੇ ਆਪਣੇ, ਇਹਨੇ ਕਹਿੰਦੇ ਜਿਹੜੇ ਮੂੰਹ 'ਚ ਭੁਰਦੇ ਹੁੰਦੇ ਆ ਉਹ।
ਰੜ ਜਾਂਦੇ ਆ।
ਤੇ ਆਹ ਮੈਂ ਆਪਣੀ ਸੌਸ ਤਿਆਰ ਕੀਤੀ ਆ ਸਪੈਸ਼ਲ।
ਦੇਖੋ ਜੀ, ਸਾਡੇ ਦੀਪੂ ਨੇ ਆਪ ਸੌਸ ਤਿਆਰ ਕੀਤੀ, ਇਹਨੂੰ ਬੜਾ ਸ਼ੌਂਕ ਹੈ ਇਹੋ ਜਿਹੀਆਂ ਚੀਜ਼ਾਂ ਦਾ।
ਇਹ ਮੈਂ ਆਪਦੀ ਹਰੇਕ ਚੀਜ਼ ਮੈਂ ਆਪਦੇ ਟੇਸਟ ਦੇ ਹਿਸਾਬ ਨਾਲ ਚੇਂਜ ਕਰ ਦਿੰਦਾ। ਇਹ ਤਾਂ ਬਹੁਤ ਚੀਜ਼ਾਂ ਪਾ ਕੇ ਬਣਾਈ ਆ ਮੈਂ ਆਪਾਂ।
ਲੈ ਹੁਣ ਸੋਨਾ ਆ ਲਓ ਜੀ, ਦੀਪੂ ਕਟਿੰਗ ਕਰ ਰਿਹਾ ਪਕੌੜਿਆਂ ਦੀ, ਸਾਰੇ ਪਕੌੜਿਆਂ ਦੀ ਦੀਪੂ ਕਟਿੰਗ ਕਰੂਗਾ। ਇਹਨਾਂ ਨੂੰ ਆਪਾਂ ਦੁਬਾਰਾ ਫਰਾਈ ਫਿਰ ਕਰਾਂਗੇ।
ਆਹ ਗੱਲ ਐਵੇਂ ਆਈ ਆ, ਦੇਖੋ ਜਿਹੜਾ ਆਹ ਚੀਜ਼ ਨਾ, ਜੋ ਤੇਲ ਲੱਗਿਆ ਦੁਬਾਰੇ ਆਹ ਚੀਜ਼ ਇਹ ਰੜ ਜੂਗੀ ਪੂਰੀ, ਐ ਹੁਣ ਫੀਲਿੰਗ ਦੀ ਪੁੱਛੋ ਨਾ।
ਦੀਪੂ ਜਿਹੜਾ ਜਮਾ ਨਿੱਕਿਆ ਤਾਂ ਨਾ ਕੱਟੀ ਪੁੱਤ, ਇੱਕ ਪਾਸੇ ਸਾਈਡ ਤੇ ਕਰ ਲਵਾਂ, ਦੂਜਾ ਪੂਰ ਕੱਢੂੰਗੀ ਆਹ ਵਾਲਾ ਜਿਹੜਾ ਪੱਕੀ ਜਾਂਦਾ।
ਇਹ ਤਾਂ ਜਾਣ ਕੇ।
ਮੇਰੀਆਂ ਤਾਂ ਲਾਲਾਂ ਡਿੱਗੀਆਂ ਪਈਆਂ, ਕਦੋਂ ਦੀਪੂ ਵੀਡੀਓ ਬਣਾ ਕੇ ਬੰਦ ਕਰੇ, ਮੈਂ ਖਾ ਕੇ ਦਿਖਾਵਾਂ ਤੁਹਾਨੂੰ। ਆਹ ਹਾ ਹਾ, ਖੁਸ਼ਬੂ ਬੜੀ ਘੈਂਟ ਆਉਂਦੀ ਹੈ ਸਰੋਂ ਦੇ ਤੇਲ ਦੀ।
ਚਲੋ ਕੋਈ ਨਾ, ਮੈਂ ਇੱਧਰ ਧਰੀ ਜਾਂਦਾ। ਆਹ ਤਾਂ ਹੈ ਨਹੀਂ ਨਾ ਕੁਛ, ਫਿਰ ਮਸਲ ਛੱਡ ਦੇ, ਕੱਟ ਹੀ ਦਿੰਦੇ, ਕੱਟ ਹੀ ਦਿੰਦੇ ਆ।
ਮਾਰਦੇ ਕਰਦੀ ਸੋਹਣਾ। ਹਾਂ, ਜਿਹੜੇ ਕੱਟੇ ਆ ਉਹ ਇੱਧਰ ਧਰ ਲਓ, ਦੁਬਾਰੇ ਸਿੱਟਣੇ ਆ ਮੈਂ ਕੜਾਈਏ 'ਚ।
ਕਿੱਧਰ ਇਹਦੇ ਤਾਂ ਹੈ?
ਹਾਂ, ਇੱਥੇ ਧਰ ਲਾ। ਹਾਂ, ਰਾਹ ਪੂਰ ਵੀ ਰੜ ਗਿਆ।
ਅੱਛਾ, ਕੱਚਾ ਇੱਕ ਪੂਰਾ ਹੈ ਨਾ। ਇਹ ਇੱਕ ਸਪੈਸ਼ਲ ਆਪਾਂ ਕਰ ਲੈ ਕੇ ਆਏ ਹਾਂ ਬਠਿੰਡੇ ਤੋਂ ਹੀ।
ਜਿਹੜੇ ਫੁੱਲ ਫੁੱਲ ਆ ਉਹ ਕੱਟਦੀ, ਜਿਹੜੇ ਗੋਭੀ ਦੇ ਵਿੱਚੋਂ ਟਿੰਡਲ ਜਾਂ ਦੀਪੂ ਤਾਂ ਸਾਬਤ ਹੀ ਰੱਖ ਦੀ, ਤਾਂ ਸਵਾਦ ਲੱਗਦੇ ਓਏ ਉਹ ਵੀ।
ਉਹ ਕਰੰਚੀ ਹੋ ਜਾਣਗੇ ਨਾ ਉਸ ਤੋਂ ਬਾਅਦ, ਮੈਂ ਤਾਂ ਕਰਕੇ ਕਹਿੰਦਾ ਸੀਗਾ
ਕੀ
ਕਿ ਵਿੱਚ ਹੀ ਉਹ ਕੱਟ ਲਾਂਗੇ, ਕਰੰਚੀ ਜਿਹੇ ਹੋ ਜਾਣਗੇ ਇਹਦੇ ਨਾਲ।
ਕੱਟ ਦੀ ਭਰਾਵਾ। ਲਓ ਜੀ, ਆਪਣੇ ਤਿੰਨ ਕਪੂਰ ਆ, ਸਾਨੂੰ ਮਾਂ ਪੁੱਤਾਂ ਨੂੰ ਵਾਧੂ ਹੈ।
ਇਹ ਦੀਪੂ ਇਸ ਪਾਸੇ ਤੱਤੇ ਆ ਗਏ। ਹਾਂ, ਛੱਡ ਦੇ ਦੀਪੂ ਜਿਹੜੇ ਤੂੰ ਕੱਟੇ ਆ। ਆ ਲਓ ਜੀ, ਹੁਣ ਆਪਾਂ ਤੁਹਾਨੂੰ ਦੁਬਾਰੇ ਫਰਾਈ ਕਰਕੇ ਦਿਖਾਉਣੇ ਆ। ਆ ਸਿੱਟੀ ਜਾਂਦਾ ਦੀਪੂ ਕੱਟੇ ਹੋਏ। ਇਹ ਡਬਲ ਫਰਾਈ ਹੋ ਕੇ ਨਾ ਜੀ ਕੁਰਕੁਰੇ ਬਣ ਜਾਂਦੇ ਆ, ਟੇਸਟੀ ਬਣ ਜਾਂਦੇ। ਫਿਰ ਇਹਦੇ ਉੱਪਰ ਤੁਸੀਂ ਚਾਟ ਮਸਾਲਾ ਲਾ ਕੇ ਖਾਇਓ, ਮਜ਼ਾ ਆ ਜਾਵੇਗਾ। ਪਹਿਲੇ ਪਾਸੇ ਵਾਲੇ ਕੱਟ ਲਾ ਠੰਡੇ, ਆਹ ਪਾਸਾ ਠੰਡਾ ਇਹਨਾਂ ਦਾ, ਆਹ ਵਾਲੇ ਆਹ।
ਹਾਂ ਹਾਂ, ਪਤਾ ਮੈਨੂੰ ਮੰਮੀ।
ਇਹ ਤੋਂ ਬਾਅਦ ਜਿਹੜੇ ਰੜਕੇ ਇੰਨੇ ਸੋਹਣੇ ਹੋ ਜਾਣਗੇ, ਕਿਆ ਬਾਤਾਂ ਨੇ। ਹੁਣ ਇਹ 'ਚ ਕੜਕਪਣ ਆ ਗਿਆ ਜੀ, ਜਿਵੇਂ ਆਪਾਂ ਵਿਆਹਾਂ ਸ਼ਾਦੀਆਂ 'ਚ ਨੀ ਕੁੜਕ ਕੁੜਕ ਕਰਕੇ ਖਾਂਦੇ, ਉਦਾਂ ਦੇ ਬਣ ਗਏ ਬਿਲਕੁਲ ਵਿਆਹ ਸ਼ਾਦੀਆਂ ਨਾਲ ਤਾਂ।
ਵਿਆਹ ਸ਼ਾਦੀਆਂ ਦੇ ਵੈਸੇ ਕੱਚੇ ਰਹਿ ਜਾਂਦੇ, ਪਤਾ ਨਹੀਂ ਕੀ ਕਰਦੇ ਆ, ਕੱਚੇ ਛੱਡ ਦਿੰਦੇ ਆ। ਮੈਂ ਕਈ ਵਾਰ ਖਾਧੇ ਵਿਚਾਰੇ।
ਬਹੁਤ ਟੇਸਟੀ ਪਕੌੜੇ ਬਣਨਗੇ ਜੀ ਇੱਦਾਂ।
ਇਹ ਆਪਣੇ ਲਈ ਕੱਚਾ ਬਣਨੇ ਰਹਿੰਦਾ ਗਾ।
ਜੇ ਤੁਸੀਂ ਇੱਦਾਂ ਪਕੌੜੇ ਬਣਾ ਕੇ ਖਾਓਗੇ ਨਾ, ਤੁਸੀਂ ਕਦੇ ਬਾਜ਼ਾਰ ਚੋਂ ਲਿਆ ਕੇ ਨਹੀਂ ਖਾਣੇ, ਆਪਦੇ ਘਰੇ ਬਣਾ ਕੇ ਖਾਇਆ ਕਰੋਗੇ। ਮੇਰੇ ਹਿਸਾਬ ਨਾਲ ਤਾਂ ਫਾਇਦਾ ਹੀ ਨਹੀਂ ਬਾਜ਼ਾਰ ਚੋਂ ਲਿਆਉਣ ਦਾ। ਆਹ ਦੇਖੋ ਜੀ ਪਕੌੜਾ ਕਿੰਨਾ ਸੋਹਣਾ ਰੜ ਰਿਹਾ, ਆਹ ਦੇਖੋ।
ਆਹ ਦੇਖੋ, ਅੱਜ ਮੈਂ ਕੱਟ ਹੀ ਜਾ ਰਿਹਾ। ਸਾਡੇ ਭੋਲੇ ਦਾ ਬਣਾ ਜੀ ਦੋ ਟੋਟਰੂ ਇਹਨਾਂ ਨੂੰ ਬਹੁਤ।
ਹਾਂਜੀ, ਬਸ ਇਹਨੂੰ ਰਾੜ ਜੇ ਲਵੇ। ਆ ਦੇਖ ਰੜ, ਆਹ ਪਤਾ ਲੱਗ ਗਿਆ ਨਾ ਵੀ ਆਹ ਪਕੌੜਾ ਰੜਿਆ ਪਿਆ, ਦਿਖ ਰਿਹਾ ਨਾ ਤੁਹਾਨੂੰ? ਚਲੋ ਜੀ, ਹੁਣ ਤੁਹਾਨੂੰ ਸਾਰੇ ਪਕੌੜੇ ਰਾੜ ਕੇ ਅਸੀਂ ਦਿਖਾਉਣੇ ਆ।
ਆਹ ਦੇਖੋ ਜੀ, ਸਾਡੇ ਪਕੌੜੇ ਤਿਆਰ ਆ ਜੀ ਗੋਭੀ ਵਾਲੇ।
ਇਹਨਾਂ ਨੂੰ ਆਪਾਂ ਜੀ ਡਬਲ ਫਰਾਈ ਕੀਤਾ। ਆ ਦੇਖੋ ਖੜਕਦੇ ਆ ਪੂਰੇ। ਇਹਨਾਂ ਨੂੰ ਆਪਾਂ ਡਬਲ ਫਰਾਈ ਕੀਤਾ। ਜਿਹੜੇ ਕਰੜੇ ਕਰੜੇ ਬਣਦੇ ਆ ਨਾ ਪਕੌੜੇ, ਇਹ ਡਬਲ ਫਰਾਈ ਕਰਕੇ ਬਣਦੇ ਆ।
ਹੁਣ ਆਪਾਂ ਇਹ 'ਤੇ
ਸੌਖੇ ਤਰੀਕੇ ਨਾਲ ਬਣਾਇਆ। ਜਿਹੜਾ ਇਹਦੇ 'ਚ ਪੀਲਾ ਜਿਹਾ ਰੰਗ ਦਿਖਦਾ ਨਾ ਪਕੌੜਿਆਂ ਤੇ, ਇਹ ਸਿਰਫ ਅਸੀਂ ਥੋੜ੍ਹੀ ਜਿਹੀ ਹਲਦੀ ਪਾਉਣੀ ਨੇ, ਚੁਟਕੀ ਜੀ, ਜ਼ਿਆਦਾ ਨਾ ਪਾਇਓ, ਪਕੌੜੇ ਕੌੜੇ ਲੱਗਣਗੇ। ਉਹ ਰੰਗ ਦੇਣ ਵਾਸਤੇ ਵੀ ਪੀਲਾ ਜਿਹਾ ਰੰਗ ਹੋ ਜਾਂਦਾ। ਇਹ 'ਚ ਕੁਛ ਨਹੀਂ ਪਾਇਆ ਆਪਾਂ, ਨਮਕ, ਮਿਰਚ, ਅਦਰਕ ਲਸਣ ਦਾ ਪੇਸਟ ਅਤੇ ਆਪਣਾ ਜੀਰਾ, ਧਨੀਆ, ਆਹ ਚੀਜ਼ਾਂ ਪਾਈਆਂ ਗਈਆਂ, ਹਰਾ ਧਨੀਆ ਪਾਤਾ। ਤੇ ਤੁਸੀਂ ਪਕੌੜੇ ਐਦਾਂ ਬਣਾ ਕੇ ਖਾ ਕੇ ਦੇਖਿਓ। ਲੈ ਦੀਪੂ ਮਾੜਾ ਜਿਹਾ ਮੈਂ ਖਾ ਕੇ ਵੀ ਦਿਖਾਉਣੀ ਆ ਓਏ।
ਲਓ ਜੀ, ਆਹ ਦੇਖੋ ਕੁਟਰ ਕੁਟਰ ਕਰਦੇ ਆ ਪੂਰੇ।
ਸਿਰਾ ਗੱਲਬਾਤ ਆ ਬਾਈ, ਐਵੇਂ ਬਣਾ ਕੇ ਖਾ ਕੇ ਦੇਖਿਓ। ਅਸੀਂ ਹੋਟਲਾਂ ਹੁਟਲਾਂ ਤੇ ਇੰਨੇ ਪੈਸੇ ਲਾਏ ਉਹਨੇ, ਇੰਨੇ ਕੁ ਪਕੌੜੇ 300-400 ਦੇ ਦੇਣਗੇ, ਤੇ ਇਹ ਸਾਰਾ 15 ਰੁਪਈਆਂ ਦਾ ਫੁੱਲ ਹੈ। 15 ਰੁਪਈਆਂ ਦਾ ਗੋਭੀ ਦਾ ਫੁੱਲ ਹੈ, ਪਾਈਆ ਤੇਲ ਨਹੀਂ ਹੋਣਾ ਮੱਚਿਆ।
ਜਿਹੜਾ ਤੇਲ ਆ ਉਹ ਤਾਂ ਦੁਬਾਰੇ ਵੀ ਯੂਜ਼ ਵਾਲਾ।
ਸੋ ਸਾਡੀ ਰੈਸਪੀਆਂ ਤੁਹਾਨੂੰ ਕਿੱਦਾਂ ਲੱਗਦੀਆਂ, ਪਲੀਜ਼ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਅਸੀਂ ਮਾਂ ਪੁੱਤ ਬਹੁਤ ਮਿਹਨਤ ਕਰਕੇ ਤੁਹਾਡੇ ਲਈ ਵੀਡੀਓ ਬਣਾਉਣੇ ਆ। ਮੈਨੂੰ ਲੱਗਦਾ ਕਿਹੜੀ ਵੀਡੀਓ ਬਣੂ, ਮੇਰੇ ਤੁਹਾਨੂੰ ਪਕੌੜੇ ਸਵਾਦ ਲੱਗੀ ਜਾਂਦੇ। So please like share comment ਸਾਡੀ ਵੀਡੀਓ ਜ਼ਰੂਰ ਕਰਿਆ ਕਰੋ।
ਆਪ ਸਭ ਨੂੰ
ਤੁਹਾਨੂੰ ਵਧੀਆ ਤੋਂ ਵਧੀਆ ਰੈਸਪੀਆਂ ਦੱਸਿਆ ਕਰਾਂਗੇ ਸਿੰਪਲ ਤਰੀਕੇ ਨਾਲ। ਐਪ ਬਣਾ ਕੇ ਪਕੌੜੇ ਖਾਇਓ, ਕਦੇ ਵੀ ਤੇਜ਼ਾਬ ਨਹੀਂ ਬਣੂਗਾ। ਹਲਕੀ ਜਿਹੀ ਜਮੈਣ ਪਾ ਲਿਓ। ਆਪ ਸਭ ਨੂੰ ਮੇਰੇ ਬੰਨੀਓ ਤੇ ਮੇਰੇ ਪੁੱਤਰ ਬੰਨੀਓ
ਪਿਆਰ ਭਰੀ ਸਤਿ ਸ੍ਰੀ ਅਕਾਲ।